Punjab loves you. India loves you. And every, every desi person across the Give it up for Karan Aujla, ladies and gentlemen.
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਪਹਿਲਾਂ ਹੀ Karan Aujla ਅਤੇ ਏਪੀ ਢਿੱਲੋਂ ਦਾ ਮੁੰਬਈ ਵਿੱਚ ਲਾਈਵ ਕਨਸਰਟ ਸੀ, ਜਿੱਥੇ ਕਿ Karan Aujla ਦੀ Wife Palak Aujla ਵੀ ਪਹੁੰਚੀ ਅਤੇ ਆਪਣੇ ਹਸਬੈਂਡ Karan Aujla ਦੇ ਲਾਈਵ ਸ਼ੋਅ ਨੂੰ ਖੂਬ ਇੰਜੋਏ ਕਰਦੀ ਹੋਈ ਦਿਖਾਈ ਦਿੱਤੀ। ਸੋਸ਼ਲ ਮੀਡੀਆ ਉੱਤੇ Palak Aujla ਦੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿੱਥੇ ਕਿ ਉਹ ਆਪਣੇ ਹਸਬੈਂਡ Karan Aujla ਦੇ ਲਾਈਵ ਸ਼ੋਅ ਨੂੰ ਖੂਬ ਇੰਜੋਏ ਕਰਦੀ ਹੋਈ ਦਿਖਾਈ ਦਿੱਤੀ ਅਤੇ Palak Aujla ਆਪਣੇ ਹਸਬੈਂਡ ਨੂੰ ਦੇਖ ਕੇ ਇਮੋਸ਼ਨਲ ਵੀ ਹੋ ਗਈ ਸੀ।
Punjab loves you. India loves you. And every, Give it up for Karan Aujla, ladies and gentlemen. Make some noise for Vicky Bhai.